SMZ News, ਖਬਰ ਨਹੀਂ, ਆਪਕੀ ਆਵਾਜ਼।
ਬੀੜ ਨਾਲ ਹੁਣ ਵਣ ਵਿਭਾਗ ਵੀ ਆਇਆ ਉਜੜੇ ਪੰਛੀਆਂ ਨੂੰ ਵਸਾਉਣ ਦੇ ਉਪਰਾਲੇ ਵਿੱਚ। ਬੀੜ ਸੁਸਾਇਟੀ ਨਾਲ ਮਿਲ ਕੇ ਵਣ ਵਿਭਾਗ Faridkot ਕਰੇਗਾ ਜੈਵ ਵਿਭਿੰਨਤਾ ਸੰਬੰਧੀ ਕਾਰਜ। ਪੰਛੀਆਂ ਦੀਆਂ ਲੁਪਤ ਹੋ ਰਹੀਆਂ ਪ੍ਰਜਾਤੀਆਂ ਨੂੰ ਬਚਾਉਣ ਲਈ Birds Environment and Earth Reviving Hand Society ਬੀੜ ਵੱਲੋਂ ਵਣ ਵਿਭਾਗ Faridkot ਦੇ ਵਣ ਰੇਂਜ ਅਫਸਰ ਸੁਖਦਰਸ਼ਨ ਸਿੰਘ ਦੀ ਅਗਵਾਈ ਵਿੱਚ ਵਣ ਵਿਭਾਗ ਦੀ ਬਾਬਾ ਫਰੀਦ ਨਰਸਰੀ ਵਿਖੇ ਮਿੱਟੀ ਦੇ ਆਲ੍ਹਣੇ ਲਾਉਣ ਦੇ ਸੇਵਾ ਕਾਰਜ ਕੀਤੇ ਗਏ ਹਨ। ਇਸ ਮੁਹਿੰਮ ਦੀ ਸ਼ੁਰੂਆਤ Faridkot ਜ਼ਿਲ੍ਹੇ ਦੇ ਵਣ ਰੇਂਜ ਅਫਸਰ ਸੁਖਦਰਸ਼ਨ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਕੀਤੀ ਗਈ। ਬੀੜ ਤੋਂ ਮਾਸਟਰ ਗੁਰਪ੍ਰੀਤ ਸਿੰਘ ਸਰਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਵਣ ਵਿਭਾਗ ਦੁਆਰਾ ਬੀੜ ਸੁਸਾਇਟੀ ਨੂੰ ਬੂਟੇ ਮੁਹੱਈਆ ਕਰਾਉਣ ਲਈ ਪੂਰਾ ਸਹਿਯੋਗ ਦਿੱਤਾ ਗਿਆ ਤੇ ਹੁਣ ਵਣ ਵਿਭਾਗ ਦੁਆਰਾ ਪੰਛੀ ਬਚਾਓ ਮੁਹਿੰਮ ਵਿੱਚ ਜੁੜਨ ਨਾਲ ਇਸ ਮੁਹਿੰਮ ਨੂੰ ਹੋਰ ਬਲ ਮਿਲੇਗਾ। ਉਹਨਾਂ ਸਮੂਹ ਵਾਤਾਵਰਣ ਪੱਖੀ ਸੰਸਥਾਵਾਂ ਨੂੰ ਸੰਪੂਰਨ ਜੈਵ ਵਿਭਿੰਨਤਾ ਦੇ ਕਾਰਜ ਕਰਨ ਦੀ ਅਪੀਲ ਕੀਤੀ।
ਬੜੇ ਖੁਸ਼ੀ ਦੀ ਗੱਲ ਅੱਜ ਸਭ ਨਾਲ ਮੈਂ ਜ਼ਾਹਿਰ ਕਰ ਰਿਹਾ ਕਿ ਪੰਛੀ ਬਚਾਓ ਫਰਜ਼ ਨਿਭਾਓ ਮੁਹਿੰਮ ਤਹਿਤ ਸਰਦਾਰ ਸੁਖਦਰਸ਼ਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਵਣ ਵਿਭਾਗ ਵੀ ਬੀੜ ਸੁਸਾਇਟੀ ਦੀ ਮੁਹਿੰਮ ਦੇ ਨਾਲ ਜੁੜਿਆ ਹੈ। ਵਣ ਵਿਭਾਗ ਵੀ ਆਪਦੀਆਂ ਸਾਰੀਆਂ ਨਰਸਰੀਆਂ ਤੇ ਆਪਦੇ ਸਾਰੇ ਰੇਂਜ ਦੇ ਵਿੱਚ ਇਹਨਾਂ ਦੀ ਅਗਵਾਈ ਦੇ ਵਿੱਚ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣਗੇ। ਸਾਨੂੰ ਹਜ਼ਾਰਾਂ ਬੂਟੇ ਇਹਨਾਂ ਵੱਲੋਂ ਹਰ ਸਾਲ ਮਿਲਦੇ ਆ ਰਹੇ ਹਨ ਤੇ ਅਸੀਂ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਹਾਂ ਤੇ ਹੁਣ ਨਾਲ ਪੰਛੀਆਂ ਦੇ ਆਲ੍ਹਣੇ ਵੀ ਇਸ ਮੁਹਿੰਮ ਦੇ ਨਾਲ ਜੁੜ ਜਾਣਗੇ, ਜਿਹਦੇ ਕਰਕੇ ਜਿਹੜੀ ਇਸ ਮੁਹਿੰਮ ਨੂੰ ਹੋਰ ਜ਼ਿਆਦਾ ਬਲ ਮਿਲੇਗਾ।
ਇਸ ਸਮੇਂ ਵਣ ਵਿਭਾਗ ਟੀਮ ਨੂੰ ਵਧਾਈ ਦਿੰਦਿਆਂ ਬੀੜ ਦੇ ਸੀਨੀਅਰ ਮੈਂਬਰ ਇੰਸਪੈਕਟਰ ਜਗਪਾਲ ਸਿੰਘ ਬਰਾੜ ਨੇ ਕਿਹਾ ਕਿ ਪੰਛੀ ਸਾਡਾ ਸਰਮਾਇਆ ਹਨ ਅਤੇ ਉਹਨਾਂ ਨੂੰ ਆਲ੍ਹਣੇ ਬਣਾਉਣ ਲਈ ਥਾਂ ਦੇਣ ਨਾਲ ਜੰਗਲਾਤ ਖੇਤਰ ਵਧਾਉਣ ਲਈ ਵੀ ਕਦਮ ਚੁੱਕਣ ਦੀ ਲੋੜ ਹੈ।
ਮੈਂ ਬਹੁਤ ਧੰਨਵਾਦੀ ਹਾਂ ਬੀੜ ਸੁਸਾਇਟੀ ਦੇ ਸਾਰੇ ਵੀਰਾਂ ਦਾ, ਗੁਰਪ੍ਰੀਤ ਜੀ, ਗੁਰਵਿੰਦਰ ਜੀ, ਜੋਗਿੰਦਰ ਬਰਾੜ ਜੀ, ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਮੇਰਾ ਜਨਮ ਦਿਨ ਬਾਬਾ ਫਰੀਦ ਦੀ ਨਗਰੀ ਬਾਬਾ ਫਰੀਦ ਨਰਸਰੀ ਵਿੱਚ ਆਲ੍ਹਣੇ ਲਾ ਕੇ ਮਨਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹਾਂ ਤੇ ਨਾਲ ਹੀ ਮਤਲਬ ਇਹਨਾਂ ਨਾਲ ਵਾਅਦਾ ਕਰਦਾ ਕਿ ਜਦੋਂ ਵੀ ਮੇਰੀ ਕੋਈ ਲੋੜ ਹੋਊਗੀ ਬੂਟਿਆਂ ਦੀ ਜਾਂ ਕਿਸੇ ਤਰ੍ਹਾਂ ਦੀ ਵੀ, ਮੈਂ ਬਤੌਰ ਰੇਂਜ ਅਫਸਰ ਇਹਨਾਂ ਦੀ ਨਾਲ ਸੇਵਾ ਨਿਭਾਉਂਦਾ ਰਵਾਂਗਾ, ਇਹਨਾਂ ਦੀ ਮਦਦ ਕਰਦਾ ਰਵਾਂਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਦਰਸ਼ਨ ਸਿੰਘ ਜੀ, ਰੇਂਜ ਅਫਸਰ, ਵਣ ਵਿਭਾਗ, ਔਰ ਸਾਨੂੰ ਬੜੀ ਅੱਜ ਖੁਸ਼ੀ ਹੈ ਕਿ ਬਾਬਾ ਫਰੀਦ ਜੀ ਦੀ ਇਤਿਹਾਸਕ ਧਰਤੀ ਤੇ ਇੱਥੇ ਹੈੱਡਕੁਆਟਰ ਵਿਖੇ ਇਹਨਾਂ ਨੇ ਹਾਜ਼ਰ ਹੋਏ ਨੇ ਔਰ ਸਾਡੀ ਬੀੜ ਸੰਸਥਾ Faridkot ਦੇ ਸਰਦਾਰ ਗੁਰਪ੍ਰੀਤ ਸਿੰਘ ਜੀ ਜੋ ਸੰਸਥਾਪਕ ਨੇ ਔਰ ਸਮੁੱਚੀ ਬੀੜ ਮੈਂਬਰ ਔਰ ਨਾਲ ਜਿੰਨੇ ਵੀ ਫਾਰੈਸਟ ਡਿਪਾਰਟਮੈਂਟ ਦੇ ਇਹਨਾਂ ਦੇ ਨਾਲ ਹੋਰ ਸਾਥੀ ਅਧਿਕਾਰੀ, ਕਰਮਚਾਰੀ ਔਰ ਜੋ ਸਟਾਫ ਹੈ, ਬੀਬੀਆਂ ਜਿੰਨੇ ਇੱਥੇ ਸ਼ਾਮਲ ਹੋਏ ਹੋ। ਬਾਕੀ ਬੀੜ ਸੰਸਥਾ ਵੱਲੋਂ, ਗੁਰਪ੍ਰੀਤ ਸਿੰਘ ਸਰਾਂ ਵੱਲੋਂ ਤੇ ਸਾਰੇ ਸਾਥੀਆਂ ਵੱਲੋਂ ਮੈਂ ਯਕੀਨ ਦਿਵਾਉਣਾ ਕਿ ਸਾਨੂੰ ਜਦੋਂ ਵੀ ਇਹ ਹੁਕਮ ਜਿਸ ਤਰ੍ਹਾਂ ਵੀ ਕਰਨਗੇ, ਕਿਉਂਕਿ ਅੱਜ ਲੋੜ ਹੈ, ਵਾਤਾਵਰਨ ਸਾਡਾ ਪਲੀਤ ਹੋ ਗਿਆ ਔਰ ਵਾਤਾਵਰਨ ਨੂੰ ਸੰਭਾਲੀਏ, ਵੱਧ ਤੋਂ ਵੱਧ ਰੁੱਖ ਲਗਾਈਏ ਤੇ ਜਿਹੜਾ ਜੰਗਲਾਤ ਵਿਭਾਗ ਹੈ ਉਹਦਾ ਵੱਧ ਤੋਂ ਵੱਧ ਆਪਾਂ ਸਾਰੇ ਰਲ ਮਿਲ ਕੇ ਸਹਿਯੋਗ ਦੇਈਏ।
ਅੱਜ ਤੋਂ ਲਗਭਗ 10 ਸਾਲ ਪਹਿਲਾਂ ਬੀੜ ਸੁਸਾਇਟੀ ਦੀ ਸਥਾਪਨਾ ਕੀਤੀ ਗਈ ਸੀ। ਦੋ ਦੋਸਤਾਂ ਦਾ ਕਾਫਲਾ ਅੱਜ ਬਹੁਤ ਵੱਡਾ ਰੂਪ ਲੈ ਚੁੱਕਿਆ। ਸਾਡਾ ਬਿਸ਼ਨਾ ਬਾਈ, ਜੋ ਕਿ ਪਿਛਲੇ 2 ਸਾਲਾਂ ਤੋਂ ਆਸਟ੍ਰੇਲੀਆ ਗਿਆ ਹੋਇਆ ਸੀ, ਪਿਛਲੇ 4-5 ਦਿਨਾਂ ਪਹਿਲਾਂ ਇਹ ਆਸਟ੍ਰੇਲੀਆ ਤੋਂ ਅਚਾਨਕ ਵਾਪਸ ਆਇਆ ਤੇ ਟੀਮ ਨੂੰ ਇਹਨੇ ਆ ਕੇ ਦੁਬਾਰਾ ਮੋਢਾ ਦਿੱਤਾ ਤੇ ਹੁਣ ਸਾਡੀ ਟੀਮ ਨੇ ਅੱਜ ਨਹਿਰ ਕਿਨਾਰੇ ਬਾਬਾ ਫਰੀਦ ਨਰਸਰੀ ਵਿੱਚ ਆਲ੍ਹਣੇ ਲਗਾਏ ਹੈਗੇ ਆ, ਜਿਸ ਕਰਕੇ ਅਸੀਂ ਰੇਂਜ ਅਫਸਰ ਸੁਖਦਰਸ਼ਨ ਸਿੰਘ ਜੀ ਦੇ, ਜੋ ਸਾਡੇ ਨਾਲ ਹਨ, ਉਹਨਾਂ ਦੇ ਬਹੁਤ ਹੀ ਧੰਨਵਾਦ।